ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਹ ਜਿਹੜਾ ਯੁੱਧ ਛੇੜਿਆ ਗਿਆ ਹੈ, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕ੍ਰਾਸ ਬਾਰਡਰ ਇੱਕ ਡਰੱਗ ਨਾ ਕਾਰਟਲ ਜਿਹੜਾ ਬਸਟ ਕੀਤਾ ਗਿਆ। ਅੱਠ ਕਿਲੋ ਹੀਰੋਇਨ, ਇੱਕ ਤੀਹ ਬੋਰ ਦਾ ਪਿਸਟਲ, ਨਾਲ ਲਾਈਵ ਰਾਉਂਡਸ ਨੇ ਤੇ ਇੱਕ ਹੁੰਡਾਈ ਕਰੇਟਾ ਕਾਰ ਫੜੀ ਗਈ ਹੈ। ਇਹਦੇ 'ਚ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ, ਇਹ ਹਰਸ਼ਾ ਛੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਔਰ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਕਿ ਅਜਨਾਲਾ ਸੈਕਟਰ ਇਹ ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ, ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ, ਉਹਦੇ ਨਾਲ ਇਹਦੇ ਲਿੰਕ ਸੀਗੇ। ਉਸ ਤੋਂ ਇਲਾਵਾ ਇੱਕ ਪ੍ਰਦੀਪ ਇਹਦੇ ਸ਼ਰੀਕੇ ਚੋਂ ਜਿਹੜਾ ਬੰਦਾ ਹੈ, ਉਹ ਮੇਨ ਇਹਦੇ ਜਿਹੜੇ ਲਿੰਕ ਕਰਾਉਣ ਵਾਲਾ ਬੰਦਾ ਉਹੀ ਹੈ। ਔਰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ, ਔਰ ਜਿਹੜੀ ਪ੍ਰਦੀਪ ਕੋਲ ਹੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ। ਸੋ ਪ੍ਰਦੀਪ ਨੂੰ ਵੀ ਇਸ ਅ, ਮੁਕੱਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਹੈ ਉਹਨੂੰ। ਔਰ ਮੈਂ ਇਸ ਸਟੇਜ ਤੇ ਜ਼ਿਆਦਾ ਡਿਟੇਲ 'ਚ ਨਹੀਂ ਜਾ ਸਕਦਾ, ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ, ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼, ਉਹ ਇਹ ਜ਼ਰੂਰ ਹੈ। ਔਰ ਇਹਦੇ ਅਮ, ਮਤਲਬ ਫੜੇ ਜਾਣ ਨਾਲ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ। ਤੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਆਪਾਂ ਲੈ ਕੇ ਜਾਵਾਂਗੇ, ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ, ਪ੍ਰਾਪਰਟੀ ਦਾ ਐਂਗਲ ਹੈ, ਗੱਡੀ ਕਿੱਥੋਂ ਆਈ, ਜਿਹੜਾ ਈਵਨ ਆਰਮਸ ਐਕਟ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ, ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ 'ਚ ਕਿਵੇਂ ਬਣਿਆ। ਪਹਿਲਾਂ ਇਹਦੇ ਤੇ ਮੁਕੱਦਮਾ ਕੋਈ ਨਹੀਂ ਹੈ, ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਗੱਲ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ। ਜਿਸ ਤਰ੍ਹਾਂ ਐਡੀ ਵੱਡੀ ਖੇਪ ਲੈ ਕੇ ਡਿਸਟ੍ਰੀਬਿਊਟ ਕਰ ਰਿਹਾ, ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜਿਹੜੀਆਂ ਕਨਸਾਈਨਮੈਂਟਸ ਇੱਧਰ ਉੱਧਰ ਕੀਤੀਆਂ, ਉਹਦੇ 'ਚ ਇਹਨਾਂ ਨੇ ਜਨਰੇਟ ਕੀਤੀ।
ਸਰ, ਦੱਸ ਰਹੇ ਤੁਸੀਂ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਇਹ ਕੰਮ ਕਰਦਾ ਪਿਆ, ਜਾਇਦਾਦਾਂ ਵੀ ਬਣਾਉਂਦਾ ਉਹ ਤਾਂ ਕਿਸ ਤਰ੍ਹਾਂ ਨਜ਼ਰ ਤੋਂ ਬਚਿਆ ਕਿਸ ਤਰ੍ਹਾਂ ਰਿਹਾ ਇੰਨੀ ਦੇਰ ਪੁਲਿਸ ਦੀ ਨਜ਼ਰ ਤੋਂ, ਇੰਨਾ ਵੱਡੀ ਖੇਪਾਂ ਦੇ ਵਿੱਚ ਫੜਿਆ ਜਾ ਰਿਹਾ?
ਦੇਖੋ, ਮੈਨੂੰ ਹੁਣ ਇਹ ਬਾਰੇ ਤਾਂ ਮੇਰੇ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ, ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ, ਔਰ ਕੋਈ ਪੁਰਾਣਾ ਪ੍ਰੀਵੀਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ, ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ, ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ। ਬਟ ਸਟਿਲ ਮੈਂ ਸਮਝਦਾ ਇਹਦੇ 'ਚ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ ਐਸਐਚਓ ਇੰਸਪੈਕਟਰ ਰਣਜੀਤ ਸਿੰਘ, ਏਸੀਪੀ ਕਮਲਜੀਤ, ਸਾਡੇ ਨਵਜੋਤ ਏਡੀਸੀਪੀ ਇਨਵੈਸਟੀਗੇਸ਼ਨ ਔਰ ਡੀਸੀਪੀ ਰਵਿੰਦਰਪਾਲ ਜੀ ਦੀ ਸੁਪਰਵਿਜ਼ਨ 'ਚ ਕੰਮ ਹੋਇਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਅਸੀਂ ਹੋਰ ਵੀ ਇਸ ਬਾਰੇ ਸਾਂਝੇ ਕਰਾਂਗੇ, ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ, ਦੂਜਾ ਬੰਦਾ ਅਲਰਟ ਹੋ ਜਾਂਦਾ। ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕੰਸਾਈਨਮੈਂਟ ਉਸ ਟਾਈਮ ਸੀਗੀ ਜਿਹੜਾ ਪ੍ਰਤੀ।